ਅੱਛਾ ਚਲੋ, ਗੁਰੂ ਦੀ ਤੇ ਛੱਡੋ, ਤੇ ਪਰਮੇਸ਼ਵਰ ਹੈ। ਜਿਨ੍ਹਾਂ ਨੂੰ ਥਾਪੜਾ ਦੇ ਦਿੰਦਾ ਨਾ, ਉਹਨਾਂ ਦਾ ਮੁਕਾਬਲਾ ਵੀ ਸਰੂਹੇ ਜ਼ਮੀਨ ਤੇ ਕੋਈ ਨਹੀਂ ਕਰ ਸਕਦਾ। ਕੋਈ ਸਤਾਰਾਂ ਸੌ ਇੱਕ ਈਸਵੀ ਦੀ, ਸਤਾਰਾਂ ਸੌ ਅਠਵੰਜਾ ਬਿਕਰਮੀ ਸੰਮਤ ਦੀ ਗੱਲ ਹੈ। ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਆਨੰਦਾਂ ਦੀ ਪੁਰੀ ਨੂੰ ਘੇਰ ਲਿਆ। ਗੁਰੂ ਗੋਬਿੰਦ ਸਿੰਘ ਲੋਹਗੜ੍ਹ ਕਿਲੇ ਬੈਠੇ ਹੋਏ ਨੇ ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ। ਇਤਿਹਾਸ ਵਿੱਚ ਜ਼ਿਕਰ ਹੈ, ਮਹਾਰਾਜ ਕੱਲ ਸੁਬਾਹ ਕੇਸਰੀ ਚੰਦ ਦਾ ਹਾਥੀ ਆਵੇਗਾ ਕਿਲੇ ਦਾ ਦਰਵਾਜ਼ਾ ਤੋੜਨ, ਤੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇਗਾ, ਕੀ ਉਪਾਅ ਕਰਨਾ ਜੇ? ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ, ਏਕ ਲੱਖ ਗਿਣਤੀ ਕੋ ਜੋਧਾ ਪੁੰਨ ਸਤਵੰਜ ਹਜ਼ਾਰਾ, ਸੰਗ ਕੇਸਰੀ ਚੰਦ ਸੋ ਲੈ ਕੇ ਹੇਲਾ ਘਾਲਣ ਤਿਆਰਾ। ਡੇਢ ਲੱਖ ਤੋਂ ਉੱਤੇ ਸੂਰਮਾ ਲੈ ਕੇ ਬਾਈ ਧਾਰ ਦੇ ਰਾਜੇ ਮੁਗਲੀਆ ਸਲਤਨਤ ਦੇ ਲੋਕ ਨਾਜ਼ਮ ਵਜ਼ੀਰ ਖਾਂ ਵਰਗੇ ਨੰਦਾਂ ਦੀ ਪੁਰੀ ਨੂੰ ਘੇਰਦੇ ਨੇ। ਤੁਰੰਗ ਕੇਸਰੀ ਚੰਦ ਫੰਧਾਇਓ, ਸਭ ਤੇ ਆਗੂ ਹਵੈ ਕੈ, ਆਜ ਲੋਹਗੜ੍ਹ ਤੋੜੂ ਭਿੜਕੈ, ਸਬਤ ਹਿਰਦੈ ਸਿਮਰ ਕੈ। ਸਹੁੰ ਉਠਾਈ ਹੈ, ਅੱਜ ਲੋਹਗੜ੍ਹ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ, ਗੁਰੂ ਗੋਬਿੰਦ ਸਿੰਘ ਨੂੰ ਮਿੱਟੀ ਵਿੱਚ ਮਿਲਾ ਦਵਾਂਗਾ। ਗੁਰਦੇਵ ਦਰਬਾਰ ਵਿੱਚ ਸੱਜੇ ਨੇ। ਸਿੰਘ ਕਹਿੰਦੇ ਜੀ ਕਿੱਦਾਂ ਡੱਕਣਾ ਹਾਥੀ ਨੂੰ? ਤੁਹਾਨੂੰ ਪਤਾ ਹਾਥੀ ਦੀ ਮਸਤੀ ਬੜੀ ਮਾੜੀ ਹੈ, ਜੰਗਲਾਂ ਦੇ ਜੰਗਲ ਉਜਾੜ ਦਿੰਦਾ ਹੈ, ਤੇ ਜੇ ਸ਼ਰਾਬ ਪਿਆ ਕੇ ਮਸਤ ਕੀਤਾ ਹੋਵੇ ਤੇ ਕੈਸੀ ਤਬਾਹੀ ਮਚਾਵੇਗਾ। ਬੰਦਾ ਚੰਗਾ ਭਲਾ ਹੋਵੇ ਨਾ ਤੇ ਸ਼ਰਾਬ ਪੀਤੀ ਹੋਵੇ ਤੇ ਇਹ ਹਾਥੀ ਬਣ ਜਾਂਦਾ ਕਈ ਵਾਰ, ਐਵੇਂ ਕੰਧਾਂ 'ਚ ਵੱਜਦਾ ਫਿਰਦਾ। ਬੰਦੇ ਨੂੰ ਹੀ ਸਾਂਭਣਾ ਔਖਾ ਹੈ ਤੇ ਹਾਥੀ ਨੂੰ ਕਿੱਦਾਂ ਸਾਂਭੋਗੇ? ਚਲੋ ਮਹਾਰਾਜ ਨੇ ਇਸ਼ਾਰਾ ਕੀਤਾ, ਕਹਿੰਦੇ ਸਾਡਾ ਹਾਥੀ ਹੀ ਹਾਥੀ ਨੂੰ ਰੋਕੇਗਾ। ਦੁਨੀ ਚੰਦ, ਇਹ ਕੌਣ ਸੀ ਭਲਾ? ਹਰਮੰਦਰ ਸਾਹਿਬ ਦੇ ਕੰਪਲੈਕਸ ਵਿੱਚ ਦਰਸ਼ਨੀ ਡਿਉਢੀ ਹੈ ਨਾ, ਉੱਥੇ ਲਾਚੀ ਬੇਰ ਹੈ ਨਾ, ਉਹ ਭਾਈ ਸਾਲੋ ਦੀ ਹੈ। ਇਹ ਜਿਹੜਾ ਭਾਈ ਸਾਲੋ ਸੀ ਜਿਹਨੇ ਅੰਮ੍ਰਿਤਸਰ ਦੀ ਸਰੋਵਰ ਦੀ ਕਾਰ ਸੇਵਾ ਕਰਵਾਈ ਸੀ ਗੁਰੂ ਪਾਤਸ਼ਾਹ ਦੇ ਹੁਕਮ ਵਿੱਚ, ਗੁਰੂ ਰਾਮਦਾਸ ਗੁਰੂ ਅਰਜਨ ਸਾਹਿਬ ਦਾ ਸੰਗੀ ਹੈ। ਇਹਦਾ ਪੋਤਰਾ ਸੀ ਦੁਨੀ ਚੰਦ। ਮਾਝੇ ਦੀ ਧਰਤੀ ਦਾ ਮਸੰਦ ਹੈ, ਗੁਰਾਂ ਦੀ ਸੇਵਾ ਵਿੱਚ ਹੈ। ਪੰਜ ਸੌ ਯੋਧੇ ਕਲਗੀਧਰ ਨੇ ਦਿੱਤੇ ਨੇ, ਅਗਮ ਪੁਰ ਕਿਲੇ ਵਿੱਚ ਬਿਠਾਇਆ ਹੈ।
ਹੁਣ ਜਦੋਂ ਇਹਦੇ ਨਾਲ ਅਮਰੀਕ ਸਿੰਘ, ਆਨੰਦ ਸਿੰਘ, ਸੁਜਾਨ ਸਿੰਘ, ਸ਼ਬੇਗ ਸਿੰਘ ਵਰਗੇ ਮਝੈਲ ਸੂਰਮੇ ਨੇ, ਇਹਦੇ ਕੰਨਾਂ ਵਿੱਚ ਖਬਰ ਪੈ ਗਈ ਵੀ ਤੂੰ ਕੱਲ ਨੂੰ ਦੁਨੀ ਚੰਦਾ ਹਾਥੀ ਨਾਲ ਲੜਨਾ ਹੈ। ਇਹਦਾ ਰੰਗ ਉੱਡ ਗਿਆ। ਕਹਿੰਦਾ ਮੁਗਲਾਂ ਨਾਲ, ਬਾਈ ਧਾਰ ਦੇ ਰਾਜਿਆਂ ਨਾਲ ਗੁਰੂ ਗੋਬਿੰਦ ਸਿੰਘ ਨੂੰ ਸੁਲ੍ਹਾ ਕਰ ਲੈਣੀ ਚਾਹੀਦੀ ਹੈ, ਨਹੀਂ ਤੇ ਕੱਲ ਨੂੰ ਨੁਕਸਾਨ ਬੜਾ ਹੋਵੇਗਾ। ਚਲੋ ਸਿੰਘੋ, ਮੈਂ ਸਮਝਦਾ ਹਾਂ ਵੀ ਮੈਨੂੰ ਤੇ ਹਾਥੀ ਨੇ ਮਾਰ ਦੇਣਾ ਹੈ ਕਿਲੇ ਤੋਂ ਬਾਹਰ, ਤੇ ਜਦੋਂ ਮੈਨੂੰ ਮਾਰਤਾ, ਕਿਲੇ ਦਾ ਦਰਵਾਜ਼ਾ ਉਹਨੇ ਭੰਨਤਾ, ਤੇ ਖੈਰ ਤੁਹਾਡੀ ਵੀ ਨਹੀਂ। ਗੁਰੂ ਗੋਬਿੰਦ ਸਿੰਘ ਨੂੰ ਸਮਝਾਓ, ਹਜੇ ਵੀ ਰਾਜੀਨਾਮਾ ਕਰ ਲਵੇ, ਦਿੱਲੀ ਦੇ ਦਰਬਾਰ ਅੱਗੇ ਝੁਕ ਜਾਵੇ। ਹੁਣ ਸਿੰਘ ਭਾਵਨਾ ਵਾਲੇ ਨੇ, ਉਹ ਕਹਿੰਦੇ ਬਾਬਾ ਦੁਨੀ ਚੰਦ ਕਿਉਂ ਡਰਦਾ ਹੈ? ਕਰਨ ਕਰਾਵਨ ਹਾਰ ਤੇ ਗੁਰੂ ਗੋਬਿੰਦ ਸਿੰਘ ਨੇ, ਤੂੰ ਥੋੜੀ ਕੁਝ ਕਰਨਾ ਹੈ, ਉਹਦੇ ਥਾਪੜੇ ਨੇ ਤੈਨੂੰ ਹਾਥੀ ਨਾਲ ਲੜਾਉਣਾ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜੋ ਜਨ ਪੀਰ ਨਿਵਾਜਿਆ ਤਿੰਨਾਂ ਅੰਚ ਨਾ ਲਾਗ। ਜਿਹੜੇ ਪੀਰ ਦੇ, ਗੁਰੂ ਪਰਮੇਸ਼ਰ ਦੇ ਨਿਵਾਜੇ ਨੇ, ਆਂਚ ਨਹੀਂ ਆਉਣ ਦਿੰਦਾ, ਉਹਨਾਂ ਨੂੰ ਰੱਖ ਲੈਂਦਾ ਹੈ। ਫਾਰਸੀ ਦਾ ਬੋਲ ਹੈ ਕਲਗੀਧਰ ਪਾਤਸ਼ਾਹ ਦਾ, ਖਸਮ ਦੁਸ਼ਮਨੀ ਗਰ ਹਜ਼ਾਰ ਆਵਰਦ ਨਾ ਯਕ ਮੂਏ ਊਰਾ ਆਜ਼ਾਰ ਆਵਰਦ। ਚਾਹੇ ਸਾਰੀ ਦੁਨੀਆ ਦੁਸ਼ਮਣ ਹੋ ਜਾਵੇ, ਜੇ ਖਸਮ ਦਾ ਸਿਰ ਤੇ ਹੱਥ ਹੈ, ਗੁਰੂ ਪਰਮੇਸ਼ਰ ਦਾ ਸਿਰ ਤੇ ਹੱਥ ਹੈ, ਤੇ ਵਾਲ ਨਹੀਂ ਵਿੰਗਾ ਹੋਣ ਦਿੰਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ। ਹੱਥ ਚਾਹੀਦਾ ਹੈ ਉਹਦਾ। ਉਹ ਦੁਨੀ ਚੰਦ ਦਾ ਦਿਲ ਨਾ ਬੱਝਾ, ਮੁਕਾਬਲਾ ਨਹੀਂ ਸੀ ਕਰਨਾ ਚਾਹੁੰਦਾ, ਭੈ ਭੀਤ ਹੋਇਆ, ਕਾਇਰਾਂ ਵਾਂਗੂ ਦੌੜਨ ਦਾ ਯਤਨ ਕੀਤਾ, ਮੋਟਾ ਰੱਸਾ ਮੰਗਾ ਲਿਆ। ਹੁਣ ਪਲਿਆ ਬੜਾ ਸੀ, ਟੋਕਰਾ ਰੋਟੀਆਂ ਦਾ ਖਾਂਦਾ ਸੀ ਲੰਗਰ 'ਚ। ਕਈ ਨਿਰੀ ਤਨ ਦੀ ਖੁਰਾਕ ਲੈਣ ਆਉਂਦੇ ਨੇ ਗੁਰੂ ਘਰ, ਮਨ ਦੀ ਖੁਰਾਕ ਨਹੀਂ ਲੈਂਦੇ। ਦੋਨੋਂ ਪੱਖ ਹੀ ਨੇ, ਪਹਿਲੇ ਪੰਗਤ ਪਾਛੇ ਸੰਗਤ। ਲੰਗਰ ਚੋਂ ਲੇੜ ਕੇ ਆਓ ਗੁਰਦੁਆਰੇ, ਫਿਰ ਮਨ ਦੀ ਖੁਰਾਕ ਲਓ, ਕਥਾ ਕੀਰਤਨ। ਕਈ ਲੰਗਰ ਚੋਂ ਹੀ ਮੁੜ ਜਾਂਦੇ ਨੇ ਜਾਂ ਉੱਥੇ ਹੀ ਢੋ ਲਾ ਕੇ ਸੌਂ ਜਾਂਦੇ ਨੇ। ਜਿੰਨਾ ਚਿਰ ਤੇ ਲੰਗਰ ਜੁੜਦਾ ਰਿਹਾ, ਦੁਨੀ ਚੰਦ ਬੜਾ ਖੁਸ਼ ਹੈ, ਅੱਜ ਸਮਾਂ ਆਇਆ ਹੈ, ਲੂਣ ਖਾਧਾ ਹੈ, ਹਲਾਲ ਕਰਨਾ ਹੈ। ਰੱਸਾ ਮੰਗਵਾ ਕੇ ਕਹਿੰਦੇ ਕਿਲੇ ਦੀ ਕੰਧ ਟੱਪਣ ਲੱਗਾ, ਭਾਰਾ ਸਰੀਰ ਸੀ, ਰੱਸਾ ਟੁੱਟ ਗਿਆ।
ਮੋਛੇ ਵੱਢ ਹੋ ਗਈ, ਲੱਤ ਟੁੱਟ ਗਈ। ਦਾਗੇ ਹੋਹੇ ਸੋ ਰਨ ਮਹਿ ਜੂਝੈ, ਬਿਨ ਦਾਗੇ ਪਗ ਜਾਈ। ਜਿਨ੍ਹਾਂ ਦੇ ਮਸਤਕ ਤੇ ਨਾਮ ਦਾ ਨਿਸ਼ਾਨ ਪ੍ਰਗਟ ਹੈ, ਉਹ ਨਹੀਂ ਦੌੜਦੇ। ਜਿਨ੍ਹਾਂ ਦੀ ਭਗਤੀ ਨਹੀਂ, ਉਹ ਦੌੜ ਜਾਂਦੇ ਨੇ। ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੈ। ਭਾਈ ਨਾਮ ਜਪਣ ਵਾਲੇ ਖਜ਼ਾਨੇ 'ਚ ਪ੍ਰਵਾਨ ਹੁੰਦੇ ਨੇ, ਜਿਹੜੇ ਦੌੜ ਜਾਂਦੇ ਪ੍ਰਵਾਨਗੀ ਨਹੀਂ ਮਿਲਦੀ। ਚਲੋ ਯਾਰਾਂ ਨੇ ਔਖੇ ਸੌਖੇ ਹੋ ਕੇ ਚੁੱਕਿਆ, ਜਿੱਦਾਂ ਬੋਰੀ ਢੋਈ ਦੀ ਹੈ, ਚੁੱਕ ਕੇ ਲੈ ਗਏ ਅੰਮ੍ਰਿਤਸਰ ਦੇ ਪਿੰਡ। ਮੰਜੇ ਤੇ ਪਿਆ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿੱਖ ਕਹਿੰਦੇ ਜੀ ਤੁਹਾਡਾ ਹਾਥੀ ਭੱਜ ਗਿਆ ਹੈ, ਹੁਣ ਮੁਕਾਬਲਾ ਕੌਣ ਕਰੇਗਾ? ਮੌਤ ਤੋਂ ਡਰਦਾ ਦੌੜਿਆ ਹੈ। ਪਰ ਕਲਗੀਧਰ ਤੇ ਤਿੰਨਾਂ ਲੋਕਾਂ ਦੇ ਖਸਮ ਨੇ, ਗਲੂਏ ਚੋਂ ਬੋਲ ਨਿਕਲੇ, ਦਸਮ ਬਾਣੀ ਹੈ, ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ, ਤੋ ਕਿਹ ਕੁੰਟ ਕਹੂੰ ਭੱਜ ਜਾਈਐ। ਜੇ ਕੋਈ ਆਖੇ ਵੀ ਕਾਲ ਤੋਂ ਮੌਤ ਤੋਂ ਭੱਜ ਕੇ ਬਚਾ ਹੋ ਸਕਦਾ, ਕਹਿੰਦੇ ਭੱਜੋ, ਕਿੱਥੇ ਭੱਜਦੇ ਹੋ? ਆਪਾਂ ਨੂੰ ਕੀ ਲੱਗਦਾ ਵੀ ਇੰਡੀਆ ਛੱਡ ਕੇ ਅਮਰੀਕਾ ਜਾਓ, ਮਲੇਸ਼ੀਆ ਜਾਓ, ਕੈਨੇਡਾ ਜਾਓ, ਮੌਤ ਨਹੀਂ ਆਵੇਗੀ? ਜਿੱਥੇ ਦੌੜੋਗੇ ਕਹਿੰਦੇ ਪਹਿਲਾਂ ਅੱਗੇ ਖਲੋਤੀ ਹੈ। ਦੌੜ ਕਹਿੰਦੇ ਦੁਨੀ ਚੰਦ ਕਿੱਥੇ ਦੌੜਦਾ ਹੈ। ਆਗੇ ਹੂੰ ਕਾਲ ਧਰੇ ਅਸ ਗਾਜਤ ਛਾਜਤ ਹੈ ਜਿਹ ਤੇ ਨਸ ਅਈਐ। ਜਿਵੇਂ ਬੱਦਲ ਗੱਜਦਾ ਹੈ, ਮੌਤ ਅੱਗੇ ਗੱਜਦੀ ਹੋਈ ਦਿਖੇਗੀ। ਐਸੇ ਨਾ ਕਹਿ ਗਇਓ ਕੋਈ ਸੋ ਦਾਵ ਰੇ, ਯਾਹੇ ਉਪਾਵ ਸੋ ਘਾਵ ਬਚਈਐ। ਜਾ ਤੇ ਨਾ ਛੁੱਟੀਐ ਮੂੜ ਕਹੂੰ ਹਸਤਾ ਕੀ ਕਿਉ ਨਾ ਸਰਣਾਗਤ ਜਈਐ। ਕਹਿੰਦੇ ਕੋਈ ਵੀ ਦਾ ਤੇਰਾ ਨਹੀਂ ਚੱਲਣਾ ਮੌਤ ਦੇ ਅੱਗੇ। ਰਾਜਾ ਹੈ, ਤੇਰੀ ਡਾਂਗ ਦਾ ਡਰ ਨਹੀਂ ਹੈ ਮੌਤ ਨੂੰ। ਗਰੀਬ ਹੈ, ਤੇਰੇ ਤਰਲੇ ਕਰਕੇ ਮੌਤ ਨਹੀਂ ਛੱਡੇਗੀ ਵੀ ਤਰਸ ਖਾ ਜਾਵੇ। ਕਾਲ ਦੇ ਤੇ ਚਰਨ ਹੀ ਫੜਨੇ ਪੈਂਦੇ ਨੇ, ਉਹ ਕਿਸੇ ਨੂੰ ਨਹੀਂ ਛੱਡਦਾ। ਹਰੇ ਗਲੂਏ ਚੋਂ ਬੋਲ ਨਿਕਲੇ, ਇੱਕ ਸੁਨੇਹਾ ਆ ਗਿਆ ਮਹਾਰਾਜ, ਦੁਨੀ ਚੰਦ ਮੰਜੇ ਤੇ ਪਿਆ ਸੀ, ਕਹਿੰਦੇ ਸੱਪ ਨੇ ਡੱਸ ਲਿਆ। ਪੇਸ਼ੀਨਗੋਈ ਸੀ ਕਲਗੀਧਰ ਦੀ ਭਵਿੱਖਬਾਣੀ, ਮਾਰਿਆ ਗਿਆ ਦੁਨੀ ਚੰਦ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ, ਸੋਈ ਵਰਤਿਆ ਜਗਤ ਮਹਿ, ਘਟ ਘਟ ਮੁਖ ਭਣਿਆ। ਜੋ ਗੁਰੂ ਕਹਿੰਦਾ ਹੈ ਉਹੀ ਦੁਨੀਆ ਤੇ ਹੁੰਦਾ ਹੈ। He is the doer, he is the creator, ਜੋ ਚਾਹੇ ਕਰ ਸਕਦੇ ਨੇ।
ਹਾਂ, ਇੱਕ ਗੱਲ ਹੋਰ ਹੈ, ਦੁਨੀ ਚੰਦ ਦਾ ਗੁਨਾਹ ਉਹਦੇ ਪੋਤੇ ਭਾਈ ਸਰੂਪ ਸਿੰਘ ਤੇ ਭਾਈ ਨੂਪ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਵਿੱਚ ਆ ਕੇ ਬਖਸ਼ਾਇਆ ਸੀ। ਬਖਸ਼ ਵੀ ਦਿੰਦੇ ਨੇ ਗੁਰਦੇਵ। ਬਾਣੀ ਕਹਿੰਦੀ ਹੈ, ਗੁਰ ਸਰਣਾਈ ਭੱਜ ਪਏ ਬਖਸ਼ੇ ਬਖਸ਼ਣ ਹਾਰ, ਉਹ ਦਰ ਤੇ ਆਇਆਂ ਨੂੰ ਬਖਸ਼ ਦਿੰਦਾ ਹੈ। ਕਵੀਰਾਜ ਸੰਤੋਖ ਸਿੰਘ ਕਹਿੰਦੇ, ਸਭ ਸਿੰਘਣ ਤਬ ਅਰਜ਼ ਗੁਜ਼ਾਰੀ, ਪ੍ਰਭ ਜੀ ਕੁੰਚਰ ਕੇਰ ਚਿੰਗਾਰੀ, ਵਤ ਬਾਰਣੀ ਤੇ ਸੋ ਲਹੀਅਤ, ਤਿਸ ਉਪਾਏ ਕਰਬਵਤ ਚਹੀਅਤ। ਮਹਾਰਾਜ ਹਾਥੀ ਕਿਲੇ ਵੱਲ ਚੰਘਾੜਦਾ ਆ ਰਿਹਾ ਹੈ, ਅਗਲੇ ਦਿਨ ਦੀ ਬਾਤ ਹੈ। ਸ਼ਰਾਬ ਪਿਆ ਕੇ ਮਸਤ ਕੀਤਾ ਹੋਇਆ ਹੈ, ਪਿੱਛੇ ਹਜ਼ਾਰਾਂ ਫੌਜਾਂ ਚੜੀਆਂ ਆ ਰਹੀਆਂ ਨੇ, ਦਰਵਾਜ਼ਾ ਟੁੱਟਦਿਆਂ ਹੀ ਘਮਸਾਨ ਮਚੇਗਾ, ਸਾਡੀ ਗਿਣਤੀ ਥੋੜੀ ਹੈ, ਬਚਾਅ ਕਰਨਾ ਮੁਸ਼ਕਿਲ ਹੋ ਜਾਵੇਗਾ। ਹੁਣ ਹਾਥੀ ਨਾਲ ਕੌਣ ਲੜੇ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਐਦਾਂ ਸਜੇ ਨੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਤਖਤ ਤੇ ਸਜੇ ਨੇ, ਸੁਨਹਿਰੀ ਤਖਤ ਹੈ। ਗਾਂਡੀਵ ਸੂਰਮੇ ਦਰਬਾਰ ਵਿੱਚ ਮਜਲਿਸ ਵਿੱਚ ਬੈਠੇ ਹੋਏ ਨੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਤਿਨੂ ਮਝਾਰ ਏਕ ਹੈ ਬਚਿੱਤਰ ਸਿੰਘ ਸੂਰਮਾ, ਬਲੀ ਬੁਲੰਦ ਬਾਹੂ ਦੰਡ ਛਤਰ ਤੇ ਗਰੂਰਮਾ। ਕਹਿੰਦੇ ਬੜਾ ਬਲੀ, ਬੜਾ ਬਲਵਾਨ, ਤਕੜੇ ਮੁਸ਼ਹਿਰੇ, ਲਾਲ ਅੱਖਾਂ, ਸੋਹਣਾ ਤਿੱਖਾ ਦਾੜਾ, ਭਾਈ ਮਨੀ ਸਿੰਘ ਦਾ ਫਰਜ਼ੰਦ ਸੁਪੁੱਤਰ ਬਾਬਾ ਬਚਿੱਤਰ ਸਿੰਘ ਸ਼ਤਰੂਆਂ ਦੇ ਗਰੂਰ ਨੂੰ ਤੋੜ ਕੇ ਸੁੱਟਣ ਵਾਲਾ ਦਰਬਾਰ ਵਿੱਚ ਬੈਠਾ ਸੀ। ਕਲਗੀਧਰ ਪਾਤਸ਼ਾਹ ਦੇ ਨਾਲ ਨਾ ਪੰਜ ਪੱਚੀ ਅੰਗਰੱਖਿਅਕ ਹੋਇਆ ਕਰਦੇ ਸਨ ਕਿਲੇ ਵਿੱਚ। ਸ਼੍ਰੀ ਗੁਰ ਪ੍ਰਿਯੰਕ ਨਿਸ ਕੇ ਵਿੱਚ ਸਦੀਵ ਹੀ, ਹੋਵਹਿ ਸੁਚੇਤ ਰਖਵਾਰ ਥਿਤ ਥੀਵ ਹੀ। ਉਹ ਪੱਚੀ ਯੋਧੇ ਸਦਾ ਹੀ ਗੁਰਾਂ ਦੇ ਪਾਸ ਰਹਿੰਦੇ ਸਨ, ਜਦੋਂ ਕਿਧਰੇ ਗੁਰਾਂ ਨੇ ਇਕੱਲਿਆਂ ਵਿਸ਼ਰਾਮ ਲੈਣਾ। ਉਹਨਾਂ ਪੱਚੀ ਸੂਰਮਿਆਂ ਚੋਂ ਇੱਕ ਬਾਹੂਬਲੀ ਅੰਗ ਰੱਖਿਅਕ ਭਾਈ ਬਚਿੱਤਰ ਸਿੰਘ ਸੀ। ਇਹ ਸਾਰਿਆਂ ਦੀ ਭਾਵਨਾ ਐਸੀ ਸੀ, ਸਤਿਗੁਰ ਆਗੈ ਸੀਸ ਭੇਟ ਦਿਓ ਜੇ ਸਤਿਗੁਰ ਸਾਚੈ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਸਿਰ ਦੇਣ ਲਈ ਤਿਆਰ ਰਹਿੰਦੇ ਸਨ। ਗੁਰਦੇਵ ਗਰਜੇ ਨੇ, ਕਹਿੰਦੇ ਕੀ ਹੋਇਆ ਜੇ ਹਾਥੀ ਸਾਡਾ ਦੌੜ ਗਿਆ ਹੈ? ਹੁਣ ਬਾਈ ਧਾਰੀ ਰਾਜਿਆਂ ਦੇ ਮਸਤ ਹਾਥੀ ਦੇ ਨਾਲ ਸਾਡਾ ਸ਼ੇਰ ਬਚਿੱਤਰ ਸਿੰਘ ਲੜੇਗਾ। ਕਹਿੰਦੇ ਕਿਉਂ ਭਾਈ ਬਚਿੱਤਰ ਸਿੰਘ ਲੜੇਗਾ? ਕਹਿੰਦਾ ਮਹਾਰਾਜ ਹਾਥੀ ਨਾਲ ਕਿਤੇ ਲੜਿਆ ਜਾ ਸਕਦਾ ਹੈ? ਉਹ ਵੀ ਮਸਤ ਹਾਥੀ, ਬੰਦਾ ਕਿੱਥੇ ਜਿੱਤ ਸਕਦਾ ਹੈ? ਗੁਰਦੇਵ ਕਹਿੰਦੇ ਚਾਹੁੰਦਾ ਕੀ ਹੈ? ਉਹਦੇ ਗਲੂਏ ਦੇ ਬੋਲ ਨੇ, ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਭਾਈ ਬਚਿੱਤਰ ਸਿੰਘ ਗਰਜਿਆ ਹੈ, ਮਹਿ ਮਹਿ ਇਹ ਹਾਥੀ ਕਿਆ ਬਪਰੋ, ਜੋ ਅਰ ਸਕੈ ਅਗਾਰੀ, ਸੁਨਿਓ ਸੁਰਗ ਮੇ ਏਕ ਐਰਾਵਤ, ਤਿਸ ਕੋ ਲੈਹੂੰ ਮਾਰੀ। ਕਹਿੰਦੇ ਮਹਾਰਾਜ ਤੁਹਾਡਾ ਥਾਪੜਾ ਹੋਵੇ, ਇਹ ਬਾਈ ਧਾਰੀਆਂ ਦਾ ਹਾਥੀ ਤੇ ਕੀ, ਕੇਸਰੀ ਚੰਦ ਜਸਵਾਲੀਏ ਦਾ ਹਾਥੀ ਤੇ ਕੀ, ਇੰਦਰ ਦੇਵਤੇ ਦਾ ਐਰਾਵਤ ਹਾਥੀ ਮਾਰ ਕੇ ਚਰਨਾਂ 'ਚ ਸੁੱਟ ਦਵਾਂ। ਤੇ ਜੇ ਥਾਪੜਾ ਨਹੀਂ ਤੇ ਫਿਰ ਹਾਥੀ ਨਹੀਂ ਜੇ ਮਰਨਾ ਮੇਰੇ ਕੋਲੋਂ। ਇਹ ਹੈ ਭਾਵਨਾ ਸਿੱਖ ਦੀ, ਜੋ ਕਰਨਾ ਹੈ ਗੁਰੂ ਨੇ ਕਰਨਾ ਹੈ। ਥਾਪੜਾ ਲੈ ਲਿਆ ਬਾਪੂ ਕੋਲੋਂ, ਗੁਰਦੇਵ ਨੇ ਆਪਣੀ ਬਰਸ਼ੀ ਨੇਜਾ ਨਾਗਣੀ ਸੱਪ ਵਰਗੀ ਵਲ ਖਾਂਦੀ ਬਖਸ਼ੀ। ਕੇਸਗੜ੍ਹ ਸਾਹਿਬ ਉਹ ਨਾਗਣੀ ਪਈ ਹੈ ਜਿਹਨੇ ਦਰਸ਼ਨ ਕਰਨੇ ਹੋਣ। ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਹੈ, ਮੌਤ ਦਾ ਭੈ ਮਿਟ ਗਿਆ। ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ, ਜਿਨ ਗੁਰ ਸੇਵਿਆ ਤਿਸ ਦੁੱਖ ਨਾ ਸੰਤਾਪੈ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਰਹਿੰਦਾ, ਉਹਨਾਂ ਨੂੰ ਭੈ ਨਹੀਂ ਰਹਿੰਦਾ। They are not afflicted with fear. ਰੰਚਕ ਮਾਤਰ ਵੀ ਖੌਫ ਨਹੀਂ ਰਹਿੰਦਾ ਖਲੜੀ 'ਚ। ਕਹਿੰਦੇ ਘੋੜੇ ਤੇ ਚੜਿਆ ਬਾਬਾ ਬਚਿੱਤਰ ਸਿੰਘ, ਨਿਕਲਿਆ ਕਿਲੇ ਤੋਂ ਬਾਹਰ ਤੇ ਸਾਹਮਣੇ ਹਾਥੀ ਆਉਂਦਾ ਏ ਚੰਘਾੜਦਾ। ਕੀ ਵੇਂਹਦੇ ਨੇ? ਸਨਾਹ ਨਾਲ ਸਜਿਆ ਏ ਹਾਥੀ। ਜਿਵੇਂ ਸੂਰਮੇ ਲੋਹੇ ਦੀ ਪੁਸ਼ਾਕ ਪਾਉਂਦੇ ਨੇ ਨਾ ਜੰਗ 'ਚ ਵੀ ਸ਼ਸਤਰ ਨਾ ਵਿੰਨ੍ਹੇ, ਹਾਥੀ ਤੇ ਸਨਾਹ ਪਾਈ ਹੋਈ ਹੈ, ਲੋਹੇ ਦਾ ਪੁਸ਼ਾਕਾ ਹੈ, ਪੂਛ ਦੇ ਨਾਲ ਹਥਿਆਰ ਬੰਨੇ ਨੇ, ਸੁੰਡ ਦੇ ਨਾਲ ਤਲਵਾਰਾਂ ਬੰਨੀਆਂ ਹੋਈਆਂ ਨੇ ਤੇ ਮਸਤਕ ਦੇ ਉੱਤੇ ਤਵੇ ਬੰਨੇ ਨੇ ਲੋਹੇ ਦੇ ਮੋਟੇ ਵੀ ਇੱਥੇ ਨਾ ਕੋਈ ਵਾਰ ਹੋ ਜਾਵੇ, ਕਿਉਂਕਿ ਜਦੋਂ ਕੁੰਡਾ ਮਾਰੀਦਾ ਮਸਤਕ ਤੇ ਹੀ ਮਾਰਦਾ ਨਾ ਮਹਾਵਤ ਹਾਥੀ ਨੂੰ ਕਾਬੂ ਕਰਨ ਲਈ, ਇਹ ਵੀਕ ਹੁੰਦਾ ਉਹਦਾ ਮੱਥਾ। ਉੱਥੇ ਤਵੇ ਬੰਨੇ ਹੋਏ ਨੇ। ਵਚਿੱਤਰ ਸਿੰਘ ਹਿਰਦੈ ਵਿਚਾਰਿਓ, ਇਹ ਅਵਸਰ ਅਬ ਮੇਰਾ, ਹਤੋਂ ਮਤੰਗ ਅਬ ਮੈਂ ਬਰਸ਼ਾ, ਹਤੋਂ ਮਤੰਗ ਅੰਗ ਮੈਂ ਬਰਸ਼ਾ ਕਰਕੇ ਓਝ ਘਨੇਰਾ। ਕਹਿੰਦੇ ਹੁਣ ਮੇਰੀ ਵਾਰੀ ਹੈ ਵਡਿਆਈ ਖੱਟਣ ਦੀ। ਕਰਮ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਰਵਾਉਣਾ ਹੈ ਤੇ ਜੈ ਜੈਕਾਰ ਮੇਰੀ ਕਰੇਗੀ ਦੁਨੀਆ। ਕਹਿੰਦੇ ਤਿਆਰੀ ਕਰ ਲਈ ਸੂਰੇ ਨੇ। ਕਵੀ ਰਾਜ ਸੰਤੋਖ ਸਿੰਘ ਐਸੀ ਲਿਖਤ ਲਿਖਦੇ ਨੇ, ਕਈ ਵਾਰ ਲੱਗਦਾ ਜਿਵੇਂ ਆਪਾਂ ਮੈਦਾਨੇ ਜੰਗ ਵਿੱਚ ਸਾਵੇਂ ਖਲੋਤੇ ਹੁੰਨੇ ਭਾਈ ਬਚਿੱਤਰ ਸਿੰਘ ਦੇ। ਚਰਬਤ ਉਠਨ ਲਾਲ ਬਿਲੋਚਨ ਫਰਕਤ ਮੂਛ ਉਠਾਈ, ਭ੍ਰਿਕੁਟੀ ਚੜੀ ਕੁਟਿਲ ਮੁਖ ਲਾਲੀ, ਸਮਸ ਮਹਾ ਸ਼ਬ ਛਾਈ। ਕਹਿੰਦੇ ਨੇ ਭਾਈ ਬਚਿੱਤਰ ਸਿੰਘ ਨੇ ਬੁੱਲ ਚੱਬੇ ਨੇ ਆਪਣੇ, ਅੱਖਾਂ ਲਹੂ ਵਰਗੀਆਂ ਲਾਲ ਹੋ ਗਈਆਂ, ਡੌਲੇ ਫਰਕਣ ਲੱਗੇ ਨੇ, ਭਰਵੱਟੇ ਤਲਵਾਰ ਦੀ ਨਿਆਈ ਕੱਸੇ ਗਏ ਨੇ। ਸਮਸ ਤਿੱਖੀ ਦਾੜ੍ਹੀ ਚਿਹਰੇ ਤੇ ਬਹੁਤ ਪ੍ਰਫੁੱਲਤ ਪਈ ਜਾਪਦੀ ਹੈ। ਪੱਗ ਕੋ ਬਲ ਰਕਾਬ ਪਰ ਕਰਕੈ, ਉਛਰਿਓ ਆਸਨ ਸ਼ੋਰਾ, ਸਭ ਸ਼ਰੀਰ ਸੋ ਓਜ ਸੰਭਰ ਕੈ, ਹਾਏ ਫਾਂਦਿਓ ਗੱਜ ਓਰਾ। ਉਹ ਰਕਾਬਾਂ ਹੁੰਦੀਆਂ ਨਾ ਜਿਨ੍ਹਾਂ 'ਚ ਪੈਰ ਅੜਾਈਦੇ ਨੇ। ਖਲੋ ਗਿਆ ਹੈ ਭਾਈ ਬਚਿੱਤਰ ਸਿੰਘ, ਜ਼ੀਨ ਛੱਡ ਦਿੱਤੀ, ਕਾਠੀ ਛੱਡ ਦਿੱਤੀ, ਉੱਚਾ ਹੋ ਗਿਆ ਤੇ ਕਹਿੰਦੇ ਸਾਰਾ ਓਜ ਲਾ ਕੇ ਹਾਥੀ ਵੱਲ ਨੂੰ ਘੋੜਾ ਦੌੜਾ ਦਿੱਤਾ। ਸੈਫ ਬਚਾਏ ਚਲਾਏ ਸੋ ਬਰਛਾ, ਤਵਾ ਫੁਲਾਦੀ ਫੋਰਾ, ਧਸਿਓ ਜਾਏ ਰਾਜ ਮਸਤਕ ਮੇ ਜਬ ਪੁਨ ਕਰ ਜੁਗ ਕਰ ਜੋਰਾ। ਕਹਿੰਦੇ ਜਦੋਂ ਹਾਥੀ ਦੇ ਨਜ਼ਦੀਕ ਪਹੁੰਚਿਆ ਤੇ ਹਾਥੀ ਨੇ ਸੈਫ ਚਲਾ ਦਿੱਤੀ ਸੁੰਡ ਨਾਲ ਬੰਨੀ ਹੋਈ, ਉਹ ਤਲਵਾਰ ਚੱਲ ਗਈ। ਕਹਿੰਦੇ ਨੀਵੀਂ ਪਾ ਗਿਆ ਬਚਿੱਤਰ ਸਿੰਘ, ਤਲਵਾਰ ਦਾ ਵਾਰ ਬਚਾ ਲਿਆ। ਦੋਹਾਂ ਹੱਥਾਂ ਦੇ ਨਾਲ ਨਾਗਣੀ ਕੱਸ ਲਈ, ਛੱਡ ਕੇ ਯੋਧੇ ਨੇ ਲਗਾਮ, ਕਹਿੰਦੇ ਮਸਤਕ ਵੱਲ ਨੂੰ ਚਲਾ ਦਿੱਤੀ। ਕਰਿਓ ਧਸਾਵਨ ਪ੍ਰਵੇਸਿਓ ਐਸੇ, ਉਪਮਾ ਕਹੋ ਬਨਾਈ, ਕਰੌਂਚ ਸੈਲ ਮੇ ਜਨ ਸ਼ਿਵਨੰਦਨ ਬਰਛੀ ਮਾਰ ਧਸਾਈ। ਮਹਾਭਾਰਤ ਵਿੱਚ ਇੱਕ ਕਥਾ ਆਉਂਦੀ ਹੈ, ਇੱਕ ਕਰੌਂਚ ਦੈਂਤ ਹੋਇਆ ਹੈ, ਬੜਾ ਹੰਕਾਰਿਆ ਸੀ, ਲੋਕਾਂ ਨੂੰ ਦਰੜਦਾ ਸੀ, ਪੱਥਰ ਵਰਗੀ ਕਠੋਰ ਇਹਦੀ ਛਾਤੀ ਹੈ। ਕਹਿੰਦੇ ਸ਼ਿਵਨੰਦਨ ਕਰਾਤਕੇ ਨੇ ਕਰੌਂਚ ਦੈਤ ਦੀ ਛਾਤੀ ਵਿੱਚ ਮਾਰ ਕੇ ਬਰਛਾ ਵਿੰਨ ਸੁੱਟਿਆ ਸੀ। ਕਹਿੰਦੇ ਜਿਵੇਂ ਕਰੌਂਚ ਦੈਤ ਸ਼ਿਵਨੰਦਨ ਨੇ ਵਿੰਨਿਆ ਹੋਵੇ, ਜਿਵੇਂ ਛੁਰੀ ਕਿਧਰੇ ਮੱਖਣ ਨੂੰ ਚੀਰਦੀ ਹੋਵੇ, ਜਿਵੇਂ ਤਾਰ ਸਾਬਣ ਨੂੰ ਚੀਰ ਜਾਂਦੀ ਹੈ, ਜਿਵੇਂ ਆਂਹਦੇ ਨੇ ਕੋਈ ਲੱਕੜਹਾਰਾ ਮੋਸ਼ੇ ਵੱਢ ਕਰ ਦਿੰਦਾ ਹੈ ਲੱਕੜ ਨੂੰ, ਬਾਬਾ ਬਚਿੱਤਰ ਸਿੰਘ ਦੀ ਨਾਗਣੀ ਨੇ ਤਵੇ ਚੀਰ ਦਿੱਤੇ, ਹਾਥੀ ਦੇ ਮਸਤਕ ਵਿੱਚ ਵੱਜੀ, ਲਹੂ ਦਾ ਫੁਹਾਰਾ ਛੁੱਟਿਆ ਹੈ। ਜਿਹੜਾ ਹਾਥੀ ਸਿੱਖਾਂ ਨੂੰ ਮਿਟਾਉਣ ਆਇਆ ਸੀ, ਉਹੀ ਮੁਗਲੀਆ ਸਲਤਨਤ ਬਾਈ ਧਾਰ ਦੇ ਰਾਜਿਆਂ ਦੀ ਫੌਜ ਦਾ ਵਿਨਾਸ਼ ਕਰ ਗਿਆ, ਪਿੱਛੇ ਨੂੰ ਦੌੜਿਆ, ਹਜ਼ਾਰਾਂ ਫੌਜਾਂ ਕਦਮਾਂ ਥੱਲੇ ਲਤਾੜ ਦਿੱਤੀਆਂ ਤੇ ਬਾਬਾ ਬਚਿੱਤਰ ਸਿੰਘ ਦੀ ਹਸਤੀ ਬੁਲੰਦ ਹੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨੀਂ ਗਿਆ ਮੈਦਾਨੇ ਜੰਗ ਨੂੰ ਮਾਰ ਕੇ। ਬਾਪੂ ਨੇ ਲਾ ਕੇ ਛਾਤੀ ਨਾਲ ਬਖਸ਼ਿਸ਼ ਕਰਦੇ ਹੋਏ ਆਖਿਆ ਸੀ, ਦੁਨੀ ਚੰਦਾ ਵਡਿਆਈ ਤੇ ਗੁਰੂ ਨੇ ਬਖਸ਼ਣੀ ਸੀ, ਤੂੰ ਕਾਇਰ ਨਿਕਲਿਆ, ਆ ਵੇਖ ਸਾਡੇ ਬਚਿੱਤਰ ਸਿੰਘ ਨੇ ਹਾਥੀ ਦਰੜ ਕੇ ਸੁੱਟ ਦਿੱਤਾ। ਇਹ ਹੈ ਗੁਰੂ ਦੇ ਥਾਪੜੇ ਦਾ ਬਲ, ਇਹ ਹੈ ਗੁਰੂ ਦੇ ਥਾਪੜੇ ਦੀ ਅਜ਼ਮਤ। ਇਹਨੂੰ ਭਾਈ ਨੰਦ ਲਾਲ ਬਿਆਨ ਕਰਦੇ ਨੇ, ਜੋ ਅੱਖਾਂ ਨਾਲ ਵੇਂਹਦੇ ਨੇ ਘਮਸਾਨ, ਕਹਿੰਦੇ ਸ਼ੇਰਾਨੇ ਅਫਵਾਜ਼ੇ ਮਨਸੂਰ ਅਸ਼ ਯਕਾ ਤਾਜ਼ ਵਾ ਲਿਵਾਏ ਆਲਮ ਕੁਸ਼ਾਇਸ਼ ਨੁਸਰਤ ਤਾਰਾਜ਼। ਗੁਰੂ ਗੋਬਿੰਦ ਸਿੰਘ ਦਾ ਥਾਪੜਾ, ਗੁਰੂ ਗੋਬਿੰਦ ਸਿੰਘ ਦੀ ਖੰਡੇ ਦੀ ਪੌਲ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ, ਜੰਗ ਜਿੱਤਣ ਵਾਲੇ ਬਣਾ ਦਿੱਤਾ, ਮਾਮੂਲੀ ਲੋਕਾਂ ਦੇ ਕੋਲੋਂ ਮੈਦਾਨੇ ਜੰਗ ਨੂੰ ਮਾਰਨ ਵਾਲੀ ਉਹ ਨਜ਼ਰੇ ਨਿਆਮਤ ਵਰਸਾ ਦਿੱਤੀ। ਗੁਲਾਮ ਲੋਕ ਕੱਖਾਂ ਵਾਂਗੂ ਰੁਲਦੇ ਤਖਤਾਂ ਦੇ ਵਾਰਸ ਬਣ ਗਏ। ਜਦੋਂ ਗੁਰੂ ਗੋਬਿੰਦ ਸਿੰਘ ਦਾ ਲਿਵਾਏ ਝੰਡਾ ਝੂਲਦਾ ਹੈ ਤੇ ਸਮਝ ਪੈਂਦੀ ਹੈ ਇਹਦੀ ਸ਼ਰਨ ਜਾ ਕੇ ਕੋਈ ਵੀ ਜਿਹੜਾ ਹੀਣਾ ਹੈ ਓਟ ਤੋਂ, ਨਿਓਟਾ ਹੈ, ਨਿਤਾਣਾ ਹੈ, ਉਹਨੂੰ ਤਾਣ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਨਾਲੋਂ ਵੱਡਾ ਆਸਰਾ ਇਸ ਰੂਹੇ ਜ਼ਮੀਨ ਤੇ ਕੋਈ ਦੂਜਾ ਨਹੀਂ ਹੈ। ਸਤਿਗੁਰ ਮੇਰਾ ਤਾਣ ਨਿਤਾਣ, ਸਤਿਗੁਰ ਮੇਰਾ ਘਰ ਦੀ ਬਾਣ ਮਾ Guru is power of powerless. ਇਹ ਅਜ਼ਮਤਾਂ ਨੇ ਗੁਰਾਂ ਦੀਆਂ, ਇਹ ਬਰਕਤ ਹੈ ਗੁਰਾਂ ਦੀ, ਇਹ ਤਾਕਤ ਹੈ ਗੁਰਾਂ ਦੀ। ਗੁਰਾਂ ਵਰਗਾ ਨਾ ਕੋਈ ਇਸ ਰੂਹੇ ਜ਼ਮੀਨ ਤੇ ਰਹਿਬਰ ਹੈ, ਨਾ ਕੋਈ ਪੈਗੰਬਰ ਹੋ ਸਕਦਾ ਹੈ। ਇਹ ਤੇ ਮਨੁੱਖਾ ਜਾਮਾ ਹੈ। ਉਹ ਕਿਆ ਕਰਦੇ ਸਨ, ਮੈਂ ਤੇ ਤਮਾਸ਼ਾ ਵੇਖਣ ਆਇਆ ਹੈ। ਦੁਨੀਆ ਨੂੰ ਤਮਾਸ਼ਾ ਸਮਝਿਆ ਹੈ ਗੁਰਾਂ ਨੇ, ਇਹ ਉਹਨਾਂ ਦੀ ਅਜ਼ਮਤ ਹੈ। ਜੇ ਤਮਾਸ਼ਾ ਨਾ ਸਮਝਿਆ ਹੁੰਦਾ, ਇਹ ਤੇ ਸਮਝ ਆਉਂਦੀ ਹੈ ਵੀ ਬਾਬਾ ਅਜੀਤ ਸਿੰਘ ਦੇ ਪ੍ਰਕਾਸ਼ ਤੇ ਆਨੰਦਿਤ ਨੇ, ਤੇ ਜਿੱਦਣ ਅੱਖਾਂ ਸਾਵੇਂ ਬਾਬਾ ਅਜੀਤ ਸਿੰਘ ਸ਼ਹੀਦ ਹੁੰਦੇ ਨੇ, ਉਸ ਦਿਨ ਆਨੰਦ ਨਹੀਂ ਸੀ ਹੋਣਾ ਚਾਹੀਦਾ। ਉਸ ਦਿਨ ਅਟਾਰੀ ਤੋਂ ਛਾਲ ਮਾਰ ਕੇ ਜਾਨ ਦੇ ਦਿੰਦੇ ਜੇ ਆਮ ਇਨਸਾਨ ਹੁੰਦੇ। ਅਟਾਰੀ ਤੇ ਖਲੋਤੇ ਸਨ ਤੇ ਗਰਜ ਕੇ ਇੱਕ ਬਚਨ ਕਹਿ ਰਹੇ ਨੇ, ਸ਼ਾਬਾਸ਼ ਪਿਸਰ ਖੂਬ ਦਾਲੇਰੀ ਸੇ ਲੜੇ ਹੋ, ਹਾ ਕਿਉ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਅਜੀਤ ਸਿੰਘ ਬਾ ਕਮਾਲ ਲੜੇ ਹੋ, ਲੜਦੇ ਵੀ ਕਿਉਂ ਨਾ, ਤੁਹਾਡੀਆਂ ਰਗਾਂ 'ਚ ਕਿਸੇ ਆਮ ਇਨਸਾਨ ਦਾ ਲਹੂ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਫੌਜਾਂ ਦੇ ਮਾਲਕ ਨੀਲੇ ਦੇ ਸ਼ਾਹ ਸਵਾਰ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਕਮਲਾਂ ਨੂੰ ਭਾਵੇ।
ਇਹਨੂੰ ਬਾਣੀ ਕਹਿੰਦੀ ਹੈ, ਗੁਰ ਜੈਸਾ ਨਾਹੀ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ। ਸੇਵ ਗੁਰੂ ਗੋਬਿੰਦ ਸਿੰਘ ਨਾਲੋਂ ਵੱਧ ਕੇ ਕੋਈ ਨਹੀਂ ਹੈ। ਬਾ ਕਮਾਲ ਅੱਲਾ ਯਾਰ ਖਾਂ ਮੁਸਲਮਾਨ ਨੇ ਵਡਿਆਈ ਲਿਖੀ ਹੋਈ ਹੈ। ਆਖਣ ਲੱਗੇ, ਐ ਗੁਰੂ ਗੋਬਿੰਦ ਸਿੰਘ, ਤੇਰੇ ਵਰਗਾ ਨਾ ਕੋਈ ਹੋਇਆ ਹੈ, ਨਾ ਕੋਈ ਇਸ ਰੂਹੇ ਜ਼ਮੀਨ ਤੇ ਹੋ ਸਕਦਾ ਹੈ। ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ। यह प्यार मुरीदों से शफकत भी कहीं है, भक्ति में गुरु अर्श संसार ज़मीं है। उल्फत के यह जज्बे कहीं देखे नहीं हमने, है देखना एक बात कहीं सुने भी नहीं हमने। ਐ ਗੁਰੂ ਗੋਬਿੰਦ ਸਿੰਘ, ਜੇ ਹਰ ਕਵੀ ਆਪਣੀ ਕਲਮ ਨੂੰ ਇਮਾਨਦਾਰੀ ਨਾਲ ਚਲਾਵੇ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ, ਉਹਨੂੰ ਕਹਿਣਾ ਪਵੇਗਾ ਕਿਸੇ ਵੀ ਧਰਮ ਵਿੱਚ ਤੇਰੇ ਵਰਗਾ ਪੈਗੰਬਰ ਨਾ ਹੋਇਆ ਹੈ ਤੇ ਨਾ ਹੋ ਸਕਦਾ ਹੈ।